ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ, ਅਗਰ ਤੁਹਾਡਾ ਸੂਟ ਉੱਚਾ ਹੋ ਜੇ ਤਾਂ ਤੁਸੀਂ ਇਹਨੂੰ ਨੀਵਾਂ ਕਿਸ ਤਰੀਕੇ ਨਾਲ ਕਰ ਸਕਦੇ ਆ। ਵੈਸੇ ਤਾਂ ਜੁਆਇੰਟ ਵਾਲੀਆਂ ਲੈਸਾਂ ਪਾ ਕੇ ਆਪਾਂ ਸੂਟ ਨੂੰ ਨੀਵਾਂ ਵੀ ਕਰ ਸਕਦੇ ਹਾਂ, ਤੇ ਬਟ ਜਦੋਂ ਆਪਾਂ ਸੂਟ ਦਾ ਥੋੜ੍ਹਾ ਡਿਜ਼ਾਈਨ ਬਣਾਉਣਾ ਹੋਵੇ ਤਾਂ ਆਪਾਂ ਇਹਨੂੰ ਕਿਵੇਂ ਨੀਵਾਂ ਕਰ ਸਕਦੇ ਹਾਂ। ਠੀਕ ਹੈ ਜੀ, ਇਹਦੇ ਵਾਸਤੇ ਆਪਾਂ ਇੱਕ ਇਹ ਲੈਸ ਲਈ ਆ ਤੇ ਇਸ ਸੂਟ ਵਿੱਚ ਵਾਈਟ ਕਲਰ ਦਾ ਵਰਕ ਹੈ ਤੇ ਉਸ ਕਲਰ ਦੀ ਆਪਾਂ ਲੈਸ ਲਈ ਆ ਤੇ ਸਲਵਾਰ ਨਾਲ ਦੀ ਇੱਕ ਆਪਾਂ ਪੱਟੀ ਲਈ ਆ। ਠੀਕ ਹੈ ਜੀ, ਆਪਣਾ ਜਿਹੜਾ ਸੂਟ ਹੈ 2 ਇੰਚ ਉੱਚਾ ਬਣਦਾ ਤੇ ਆਪਾਂ ਕੀ ਕੀਤਾ, ਇਹ ਆਪਾਂ ਪੱਟੀ ਲੈ ਲਈ, ਡਬਲ ਪੱਟੀ ਹੈ ਇਹ ਦੇਖੋ। ਠੀਕ ਹੈ ਜੀ, 4-5 ਇੰਚ ਦੀ ਚੌੜੀ ਪੱਟੀ ਹੈ ਇਹ, ਤੇ ਜਿਹਨੂੰ ਆਪਾਂ ਡਬਲ ਕਰਕੇ ਇਸ ਤਰੀਕੇ ਨਾਲ ਪ੍ਰੈਸ ਲਾ ਲਈ ਤੇ ਇਹ ਪੱਟੀ ਆਪਾਂ ਡਬਲ ਲੈ ਲਈ ਹੈ। ਇਹਦੇ ਉੱਪਰ ਆਪਾਂ 2-2 ਇੰਚ ਦਾ ਨਿਸ਼ਾਨ ਲਾ ਕੇ ਇੱਕ ਲਾਈਨ ਲਾ ਲਈ। ਤੁਹਾਨੂੰ ਦਿਸਦੀ ਹੋਊਗੀ ਇਹ ਵਾਲੀ ਲਾਈਨ, ਆਪਾਂ 2-2 ਇੰਚ ਦੇ ਨਿਸ਼ਾਨ ਨਾਲ ਲਾਈ ਹੈ। ਇਸ ਤੋਂ ਬਾਅਦ ਆਪਾਂ ਕੀ ਕਰਨਾ, ਦੇਖੋ ਆਹ ਵਾਲੀ ਪੱਟੀ ਦੇ ਉੱਪਰ ਆਪਾਂ ਲੈਸ ਲਾ ਦਿਆਂਗੇ ਜਿੱਥੇ ਆਪਾਂ ਨਿਸ਼ਾਨ ਲਾਇਆ ਉੱਥੇ। ਠੀਕ ਹੈ ਜੀ, ਜਿਹੜੇ ਲੈਸ ਦਾ ਪਾਸਾ ਉੱਪਰ ਰੱਖਣਾ, ਸਿੱਧਾ ਰੱਖਣਾ ਆਪਾਂ, ਆਹ ਵਾਲਾ ਪਾਸਾ ਉੱਪਰ ਸਿੱਧਾ ਰੱਖਣਾ ਲੈਸ ਦਾ। ਤੇ ਠੀਕ ਹੈ ਜੀ, ਇਹ ਸਲਵਾਰ ਨਾਲ ਦੀ ਪੱਟੀ ਆ ਆਪਣੀ। ਤੇ ਹੁਣ ਆਪਾਂ ਜਿੱਥੇ ਜਿੱਥੇ ਆਪਾਂ ਲਾਈਨ ਲਾਈ ਆ ਉਸ ਲਾਈਨ ਦੇ ਉੱਪਰ ਉੱਪਰ ਇਸ ਤਰੀਕੇ ਨਾਲ ਲੈਸ ਰੱਖ ਕੇ ਤੇ ਆਹ ਵਾਲੀ ਕੰਨੀ ਦੇ ਉੱਪਰ ਆਪਾਂ ਸਿਲਾਈ ਲਾ ਦਿਆਂਗੇ। ਠੀਕ ਹੈ ਜੀ, ਆਪਾਂ ਲਾਈਨ ਦੇ ਉੱਪਰ ਉੱਪਰ ਲੈਸ ਰੱਖਣੀ ਹੈ, ਵੱਧ ਘੱਟ ਲੈਸ ਨਹੀਂ ਕਰਨੀ ਆਪਾਂ। ਠੀਕ ਹੈ, ਜਿਹੜੀ ਆਪਾਂ ਇੱਧਰ ਸਾਫ਼ ਪੱਟੀ ਦਿਖਾਉਣੀ ਆਪਣੀ ਬਰਾਬਰ ਹੋਵੇ ਇਹ ਵਾਲੀ ਪੱਟੀ। ਜਾਂ ਹੋਰ ਕੰਮ। ਹਾਂਜੀ, ਇੱਕ ਗੱਲ ਆਪਾਂ ਹੋਰ ਭੈਣਾਂ ਨਾਲ ਸ਼ੇਅਰ ਕਰਨੀ ਹੈ। ਆਪਣਾ ਹਰ ਰੋਜ਼ ਰਾਤ ਨੂੰ 9 ਵਜੇ ਲਾਈਵ ਆਉਂਦਾ, ਜਿਹਦੇ ਵਿੱਚ ਆਪਾਂ ਤੁਹਾਡੀ ਸਿਲਾਈ ਪ੍ਰਤੀ ਕੁਐਸਚਨ ਕੋਈ ਵੀ ਹੋਵੇ ਆਪਾਂ ਉਹਦਾ ਆਨਸਰ ਦਿੰਦੇ ਹਾਂ। ਠੀਕ ਹੈ ਜੀ, ਜਿਵੇਂ ਕੁੜਤੀ ਦੀ ਕਟਿੰਗ ਵਿੱਚ ਕਾਟਾਂ ਪਾਉਣ ਦਾ ਤਰੀਕਾ, ਮੋਢੇ ਦੀ ਕਾਟ, ਪਲਾਜੋ, ਮਤਲਬ ਕਿ ਹਰ ਇੱਕ ਤਰ੍ਹਾਂ ਦਾ ਤੁਹਾਡਾ ਸਵਾਲ ਜਿਹੜਾ ਹੈਗਾ ਔਰ ਆਪਾਂ ਜਵਾਬ ਵੀ ਦਿੰਦੇ ਹਾਂ। ਤਾਂ ਤੁਹਾਨੂੰ ਆਪਾਂ ਹਰ ਰੋਜ਼ ਅਲੱਗ-ਅਲੱਗ ਫਿਟਿੰਗ ਦੀ ਕੁੜਤੀ ਦੀ ਕਟਿੰਗ ਵੀ ਕਰਕੇ ਦਿਖਾਉਣੀ ਆ। ਠੀਕ ਹੈ ਜੀ, ਸੋ ਤੁਸੀਂ 9 ਵਜੇ ਲਾਈਵ ਜ਼ਰੂਰ ਦੇਖਿਆ ਕਰੋ ਤੇ ਤੁਹਾਡੀਆਂ ਸਮੱਸਿਆਵਾਂ ਦਾ ਅੱਧੀਆਂ ਦਾ ਹੱਲ ਹੋਊਗਾ ਸਟਿਚਿੰਗ ਦੀਆਂ ਦਾ। ਠੀਕ ਹੈ ਜੀ, ਹੁਣ ਆਪਾਂ ਲਾਉਣੀ ਹੈ ਸਿਲਾਈ। ਦੇਖੋ ਆਪਾਂ ਇਸ ਤਰੀਕੇ ਨਾਲ ਸਿਲਾਈ ਲਾ ਲਈ ਆ। ਠੀਕ ਹੈ, ਬਰਾਬਰ ਬਰਾਬਰ ਸਾਰਾ ਕੱਪੜਾ ਆਪਣਾ ਬਰਾਬਰ ਆ ਰਿਹਾ। ਤੇ ਹੁਣ ਆਪਾਂ ਕੀ ਕਰਨਾ, ਆਪਾਂ ਜਿਹੜਾ ਕਮੀਜ਼ ਦਾ ਕੱਪੜਾ ਨੂੰ ਲਵਾਂਗੇ। ਠੀਕ ਹੈ ਜੀ, ਇਹ ਵਾਲਾ ਕੱਪੜਾ ਆਪਣਾ ਕਮੀਜ਼ ਦਾ। ਤੇ ਹੁਣ ਆਪਾਂ ਇਸ ਪੱਟੀ ਨੂੰ ਜਿਹੜੀ ਵਧਵੀਂ ਲੈਸ ਆਪਾਂ ਕਟਿੰਗ ਕਰ ਦਿਆਂਗੇ ਉਹਦੀ ਇਸ ਤਰੀਕੇ ਨਾਲ।
ਇਸ ਪੱਟੀ ਨੂੰ ਆਪਾਂ ਕਮੀਜ਼ ਦੇ ਸਿੱਧੇ ਵਾਲੇ ਪਾਸੇ ਧਰਨਾ, ਠੀਕ ਹੈ। ਲੈਸ ਦੇਖੋ ਆਪਣੀ ਅੰਦਰਲੀ ਸਾਈਡ ਆ ਗਈ ਇਸ ਤਰੀਕੇ ਨਾਲ, ਤੇ ਉੱਪਰ ਆਪਣਾ ਪਲੇਨ ਕੱਪੜਾ ਆ ਗਿਆ, ਠੀਕ ਆ। ਤੇ ਇਹ ਜਿਹੜਾ ਕੁੜਤੀ ਦਾ ਪਾਸਾ ਇਹ ਵੀ ਸਿੱਧਾ ਹੈ, ਤੇ ਜਿਹੜੀ ਆਪਾਂ ਸਿਲਾਈ ਪਹਿਲਾਂ ਲਾਈ ਸੀ ਉਸ ਸਿਲਾਈ ਦੇ ਉੱਪਰ ਉੱਪਰ ਆਪਾਂ ਸਿਲਾਈ ਲਾਉਣੀ ਆ। ਕੰਨੀ ਤੋਂ ਬਿਲਕੁਲ ਬਰਾਬਰ ਰੱਖਾਂਗੇ ਆਪਾਂ ਕੱਪੜਾ। ਠੀਕ ਆ, ਆਪਣੀ ਸਿਲਾਈ ਲੱਗ ਗਈ। ਇਸ ਤੋਂ ਬਾਅਦ ਆਪਾਂ ਕੱਪੜੇ ਨੂੰ ਇਸ ਤਰੀਕੇ ਨਾਲ ਕਰਾਂਗੇ, ਠੀਕ ਆ ਜੀ। ਦੇਖੋ ਆਪਣਾ ਡਿਜ਼ਾਈਨ ਕਿੰਨਾ ਸੋਹਣਾ ਬਾਹਰ ਨਿਕਲ ਕੇ ਆਇਆ, ਤੁਸੀਂ ਦੇਖ ਸਕਦੇ ਹੋ। ਨਾਲੇ ਤਾਂ ਆਪਣੀ ਕੁੜਤੀ ਨੀਵੀਂ ਹੋ ਗਈ ਜੀ, ਤੇ ਨਾਲੇ ਦੇਖੋ ਆਪਣਾ ਡਿਜ਼ਾਈਨ ਬਹੁਤ ਸੋਹਣਾ ਬਣ ਗਿਆ। ਇਸ ਤੋਂ ਬਾਅਦ ਆਪਾਂ ਇੱਥੇ ਟੌਪ ਸਟਿਚ ਲਾ ਦਾਂਗੇ ਇੱਕ। ਜਿਹੜਾ ਆਹ ਵਾਲਾ ਕੱਪੜਾ ਇਹ ਆਪਾਂ ਕਮੀਜ਼ ਦੇ ਥੱਲੇ ਕਰ ਦਾਂਗੇ ਇੱਧਰ, ਠੀਕ ਹੈ ਜੀ। ਕਮੀਜ਼ ਦੇ ਥੱਲੇ ਕਰਾਂਗੇ ਤੇ ਇੱਕ ਆਪਾਂ ਟੌਪ ਸਟਿਚ ਲਾ ਦਾਂਗੇ ਇੱਥੇ। ਲਓ ਜੀ, ਆਪਣੀ ਕੁੜਤੀ ਦਾ ਘੇਰਾ ਕਿੰਨਾ ਸੋਹਣਾ ਬਣ ਗਿਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਆਪਣਾ ਕੁੜਤੀ ਦਾ ਘੇਰੇ ਦਾ, ਤੇ ਨਾ ਹੀ ਆਪਾਂ ਨੂੰ ਐ ਮਹਿਸੂਸ ਹੁੰਦਾ ਵੀ ਆਪਾਂ ਕੁੜਤੀ ਨੀਵੀਂ ਕੀਤੀ ਹੈ, ਤੇ ਇਸ ਤਰ੍ਹਾਂ ਡਿਜ਼ਾਈਨ ਵੀ ਬਹੁਤ ਸੋਹਣਾ ਲੱਗਦਾ। ਤੁਸੀਂ ਚਾਹੋ ਤਾਂ ਇੱਥੇ ਲੈਸ ਦੀ ਜਗ੍ਹਾ ਤੇ ਕੱਟ ਵਰਕ ਵਾਈਟ ਕਲਰ ਦੇ ਬਣਾ ਕੇ ਵੀ ਲਾ ਸਕਦੇ ਹੋ, ਠੀਕ ਆ ਜੀ। ਤੇ ਇਸ ਤਰੀਕੇ ਨਾਲ ਲੈਸ ਵੀ ਲਾ ਸਕਦੇ ਹੋ। ਤੇ ਸੇਮ ਇਸ ਤਰੀਕੇ ਨਾਲ ਆਪਾਂ ਇਹਦਾ ਗਲਾ ਤਿਆਰ ਕੀਤਾ, ਠੀਕ ਆ। ਦੇਖੋ ਗਲਾ ਜਿਹੜਾ ਇਹਨਾਂ ਦਾ ਹੈਗਾ, ਸਿੱਧੀ ਪੁੱਠੀ ਸਾਈਡ ਗਲਾ ਲਾ ਕੇ ਆਪਾਂ ਸਿੱਧੀ ਸਾਈਡ ਕੱਢਿਆ ਇਸ ਤਰੀਕੇ ਨਾਲ। ਦੇਖੋ ਕੱਟ ਵਰਕ ਆਪਣੇ ਲੈਸ ਜਿਹੜੀ ਬਾਹਰ ਇਸ ਤਰੀਕੇ ਨਾਲ ਲਾਈ ਆਪਾਂ, ਤੇ ਸੇਮ ਇਸ ਤਰੀਕੇ ਨਾਲ ਹੀ ਆਪਾਂ ਬਾਜੂ ਤਿਆਰ ਕਰਾਂਗੇ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤੇ ਵਧੀਆ ਵਧੀਆ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿਸ ਤਰੀਕੇ ਨਾਲ ਲੱਗਦੀ ਹੈ। ਤੇ ਆਪਾਂ ਜੀ ਮਿਲਦੇ ਹਾਂ ਨੈਕਸਟ ਵੀਡੀਓ 'ਚ ਨਵੀਂ ਜਾਣਕਾਰੀ ਲੈ ਕੇ। ਬਾਏ ਬਾਏ, ਰੱਬ ਰਾਖਾ।